ਸਤਿ ਸ਼੍ਰੀ ਅਕਾਲ ਜੀ, ਮੈਂ ਆ Sada Kisan ਤੋਂ ਲਵਪ੍ਰੀਤ ਸਿੰਘ ਭੁੱਲਰ। ਆਹ ਜਿਹੜੀ ਤੁਸੀਂ ਕਣਕ ਦੇਖ ਰਹੇ ਹੋ, ਇਹ ਆਪਣੀ ਫੁੱਲ ਪਰਾਲੀ ਦੇ ਵਿੱਚ 13 ਨਵੰਬਰ ਨੂੰ ਬਿਜਾਈ ਕੀਤੀ ਗਈ ਸੀ। ਅੱਜ 23-24 ਦਿਨਾਂ ਦੀ ਹੋ ਚੁੱਕੀ ਆ ਤੇ ਹਾਲੇ ਤੱਕ ਇਸ ਉੱਪਰ ਕੋਈ ਵੀ ਖਾਦ ਨਹੀਂ ਪਾਈ ਗਈ ਤੇ ਹਾਲੇ ਤੱਕ ਇਸ ਨੂੰ ਪਹਿਲਾ ਪਾਣੀ ਵੀ ਨਹੀਂ ਲਗਾਇਆ ਗਿਆ ਤੇ ਗਰੋਥ ਤੁਹਾਡੇ ਸਾਹਮਣੇ ਹੈ। ਮੇਰੀ ਇੱਕ ਗਿੱਠ ਤੋਂ 5-7 ਉਂਗਲਾਂ ਉੱਪਰ ਹੀ ਆ ਤੇ ਪੱਤੇ ਦੀ ਚੌੜਾਈ ਵੀ ਬਹੁਤ ਜ਼ਿਆਦਾ ਵਧੀਆ, ਪੂਰੀ ਕਾਲੀ ਸ਼ਾਹ ਤੇ ਪਰਾਲੀ ਵਾਲਾ ਖੇਤ। ਦੇਖੋ, ਤੁਸੀਂ ਦੇਖਿਆ ਹੋਊਗਾ ਕਿ ਪਰਾਲੀ ਵਾਲਾ ਖੇਤ ਜਿੱਥੇ ਹੈਪੀ ਸੀਡਰ ਨਾਲ ਕਣਕ ਬੀਜੀ ਜਾਂਦੀ ਹੈਗੀ, ਪਰਾਲੀ ਦੂਰੋਂ ਦਿਸਦੀ ਹੈ ਹਨਾ, ਪਰੰਤੂ ਇਹਦੇ ਵਿੱਚ ਪਰਾਲੀ ਘੱਟ ਕਣਕ ਹੀ ਦਿਸ ਰਹੀ ਆ। ਇਹ ਕਣਕ ਆਪਾਂ ਸਮਾਰਟ ਸੀਡਰ ਨਾਲ ਫੁੱਲ ਪਰਾਲੀ ਦੇ ਵਿੱਚ ਬਿਜਾਈ ਕੀਤੀ ਸੀ ਤੇ ਬੂਝਾ ਬਹੁਤ ਵਧੀਆ ਮਾਰ ਰਹੀ ਆ, ਹਾਈਟ ਬਹੁਤ ਜ਼ਿਆਦਾ ਵਧੀਆ ਸੋਹਣੀ ਕਰ ਰਹੀ ਆ ਤੇ ਰਹਿੰਦਾ ਖੁੰਦਾ ਇਸ ਕਣਕ ਨੂੰ ਜਿੱਥੇ ਫੁੱਲ ਪਰਾਲੀ ਸੀ, ਸੁੰਡੀ ਵੀ ਨਹੀਂ ਪਈ। ਹਾਂ ਦੋਸਤੋ, ਇੱਥੇ ਕਈ ਕਿਸਾਨ ਵੀਰ ਹੈਰਾਨ ਹੋਣਗੇ, ਯਾਰ ਅਸੀਂ ਤਾਂ ਅੱਗ ਲਾ ਕੇ ਬੀਜੀ ਸੀ, ਯਾਰ ਅਸੀਂ ਤਾਂ ਸੁਪਰ ਸੀਡਰ ਨਾਲ ਬੀਜੀ ਸੀ। ਹਾਂ ਦੋਸਤੋ, ਸੱਚ ਮੈਨੂੰ ਯਾਦ ਆਇਆ, ਜਿਹੜਾ ਮੇਰਾ ਆਹ ਖੇਤ ਆ ਇਹਦੇ ਬਿਲਕੁਲ ਨਾਲ ਜਾਣੀ ਕਿ ਵੱਟ ਸਾਂਝੀ ਆ, ਬਾਸਮਤੀ 17-18 ਲਗਾਈ ਗਈ ਸੀ। ਆਪਣੇ ਸੋਸ਼ਲ ਮੀਡੀਆ ਤੇ ਨਾ ਆਪਣੇ ਕਿਸਾਨ ਵੀਰਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਕਿ ਯਾਰ ਨਾ ਜੇਕਰ ਤੁਸੀਂ ਬਾਸਮਤੀ ਲਗਾਈ ਹੈ ਤਾਂ ਤੁਹਾਡੇ ਖੇਤਾਂ 'ਚ ਸੁੰਡੀ ਜਾਊਗੀ, ਤੁਹਾਡੇ ਨਾਲ ਵਾਲੇ ਖੇਤ ਵੀ ਸੁੰਡੀ ਪੈ ਜਾਊਗੀ। ਤਾਂ ਇਹਦੇ ਵਿੱਚ ਦੇਖਣ ਨੂੰ ਵੀ ਸੁੰਡੀ ਹੈ ਨਹੀਂਗੀ, ਬਹੁਤ ਜ਼ਿਆਦਾ ਵਧੀਆ ਗਰੋਥ ਕਰ ਰਹੀ ਹੈ। ਹਾਲੇ ਤੱਕ ਪਹਿਲਾ ਪਾਣੀ ਲਗਾਉਣਾ ਆਪਾਂ 1-2 ਦਿਨਾਂ ਦੇ ਵਿੱਚ ਸਟਾਰਟ ਕਰਾਂਗੇ ਪਹਿਲਾ ਪਾਣੀ ਤੇ ਸਾਰਾ ਕੁਝ ਤੁਹਾਨੂੰ ਦੱਸਾਂਗੇ ਇਸ ਕਣਕ ਦੇ ਵਿੱਚ ਕੀ ਕੁਝ ਪਾਇਆ, ਕੀ ਕੁਝ ਨਹੀਂ ਪਾਇਆ ਤੇ ਪਹਿਲਾ ਪਾਣੀ ਕਿੰਨੇ ਦਿਨਾਂ ਬਾਅਦ ਲਾਵਾਂਗੇ, ਕਿਵੇਂ ਲਾਉਣਾ, ਕਿੰਨੀਆਂ ਖਾਦਾਂ ਪਾਉਣੀਆਂ, ਸਾਰਾ ਕੁਝ ਤੁਹਾਡੇ ਨਾਲ ਸਾਂਝਾ ਕੀਤਾ ਜਾਊਗਾ। ਹੁਣ ਗੱਲ ਕਰੀਏ ਬੀਜ ਦੀ ਤਾਂ ਸੋਸ਼ਲ ਮੀਡੀਆ ਤੇ ਕਾਫੀ ਰੌਲਾ ਪਾਇਆ ਜਾਂਦਾ, ਯਾਰ ਜਿੱਥੇ ਪਰਾਲੀ ਹੋਵੇ ਨਾ ਉੱਥੇ ਤੁਸੀਂ ਘੱਟੋ ਘੱਟ 60 ਕਿਲੋ 65 ਕਿਲੋ ਬੀਜ ਤਾਂ ਪਾਇਓ ਪਾਓ, ਇੰਨਾ ਬੀਜ ਪਾ ਕੇ ਯਾਰ ਮਰਨਾ ਆਪਾਂ। ਵੈਸੇ ਤਾਂ ਮੈਂ ਕਦੇ 40 ਕਿਲੋ ਤੋਂ ਉੱਪਰ ਕਦੇ ਬੀਜ ਪਾਇਆ ਹੀ ਨਹੀਂ ਸੀ, ਪਰੰਤੂ ਇਹ ਖੇਤ ਦੇ ਵਿੱਚ ਪਰਾਲੀ ਫੁੱਲ ਸੀ ਤਾਂ ਫਿਰ ਮੈਂ ਸੋਚਿਆ ਕਿਉਂ ਨਾ 10 ਕਿਲੋ ਬੀਜ ਵਧਾ ਲਈਏ। ਤਾਂ ਪ੍ਰਤੀ ਏਕੜ ਮੈਂ 50 ਕਿਲੋ ਬੀਜ ਪਾਇਆ ਆਹ ਫੁੱਲ ਪਰਾਲੀ ਦੇ ਵਿੱਚ, ਤਾਂ ਬੀਜ ਬਹੁਤ ਜ਼ਿਆਦਾ ਵਧੀਆ ਜੰਮਿਆ ਗਾ ਤੇ ਆਹ ਤੁਹਾਡੇ ਸਾਹਮਣੇ ਆ ਪੂਰਾ ਖੇਤ ਹਰਿਆਲੀ ਨਾਲ ਢਕਿਆ ਪਿਆ ਗਾ, ਉਹ ਵੀ ਪਰਾਲੀ ਵਾਲਾ ਖੇਤ। ਬਾਕੀ ਹਾਲੇ ਤਾਂ ਪਹਿਲਾ ਪਾਣੀ ਲਾਉਣਾ, ਇਹਦੇ ਉੱਪਰ ਖਾਦ ਤਾਂ ਪੈਣੀ ਆ, ਉਸ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ ਕਿ ਇਸ ਕਣਕ ਦੀ ਕਿੰਨੀ ਕੁ ਗਰੋਥ ਹੁੰਦੀ ਹੈ, ਕਿੰਨਾ ਕੁ ਬੂਟਾ ਮਾਰਦੀ ਹੈ ਤੇ ਕਿੰਨਾ ਕੁ ਕਾਲਾ ਸ਼ਾਹ ਰੰਗ ਰਹਿੰਦਾ ਗਾ। ਹਾਂ ਦੋਸਤੋ, ਹੁਣ ਗੱਲ ਕਰੀਏ ਸੁੰਡੀ ਦੀ ਤਾਂ ਯਾਰ ਸੁੰਡੀ ਦੀ ਸਮੱਸਿਆ ਬਹੁਤ ਜ਼ਿਆਦਾ ਆ ਰਹੀ ਆ। ਮੇਰੇ ਕੋਲੇ ਜਿੰਨੇ ਫੋਨ ਆਏ ਆ 90 ਤੋਂ 95% ਤੱਕ ਤਾਂ ਸੁਪਰ ਸੀਡਰ ਵਾਲਿਆਂ ਦੇ ਕਿਸਾਨਾਂ ਦੇ ਆਏ ਆ, ਜਿੰਨਾ ਕਿਸਾਨ ਵੀਰਾਂ ਨੇ ਸੁਪਰ ਸੀਡਰ ਨਾਲ ਕਣਕ ਬੀਜੀ ਸੀ। ਵੈਸੇ ਤਾਂ ਹਰੇਕ ਤਰੀਕੇ ਨਾਲ, ਚਾਹੇ ਤੁਸੀਂ ਆਪਣੇ ਰੂਟਾਵੇਟਰ ਨਾਲ ਕਣਕ ਬੀਜੀ ਹੈ, ਚਾਹੇ ਨਾਰਮਲ ਮਸ਼ੀਨ ਨਾਲ ਬੀਜੀ, ਚਾਹੇ ਜ਼ੀਰੋ ਡਲ ਨਾਲ, ਚਾਹੇ ਹੈਪੀ ਸੀਡਰ ਨਾਲ, ਚਾਹੇ ਸਮਾਰਟ ਸੀਡਰ ਨਾਲ, ਸਮੱਸਿਆ ਸਾਰਿਆਂ 'ਚ ਆ ਰਹੀ ਹੈ। ਪਰੰਤੂ ਸਭ ਤੋਂ ਵੱਧ ਸਮੱਸਿਆ ਆ ਰਹੀ ਹੈ ਜਿਨ੍ਹਾਂ ਨੇ ਸਿਰਫ ਲਾਈਨਾਂ ਨੂੰ ਅੱਗ ਲਾ ਕੇ ਕਰਚਿਆਂ ਦੇ ਵਿੱਚ ਸੁਪਰ ਸੀਡਰ ਨਾਲ ਕਣਕ ਬੀਜੀ ਸੀ। ਜਿਹੜੇ ਕਿਸਾਨ ਵੀਰ ਕਮੈਂਟ ਕਰਦੇ ਸੀਗੇ ਜਦੋਂ ਇਹ ਕਣਕ ਦੀ ਬਿਜਾਈ ਮੈਂ ਕਰ ਰਿਹਾ ਸੀ, ਯਾਰ ਤੇਰੀ ਕਣਕ ਨਹੀਂ ਕਾਮਯਾਬ ਹੁੰਦੀ ਨਾ, ਇਹਨੂੰ ਤਾਂ ਨਾ ਉੱਗਰਦੀ ਨੂੰ ਸੁੰਡੀ ਪੈ ਜਾਊਗੀ। ਇਹਦੇ ਵਿੱਚ ਸੁੰਡੀ ਦੇਖਣ ਨੂੰ ਹੈ ਨਹੀਂ, ਗਰੋਥ ਬਹੁਤ ਜ਼ਿਆਦਾ ਵਧੀਆ ਹੋ ਰਹੀ ਆ। ਪਰੰਤੂ ਜਿਨ੍ਹਾਂ ਨੇ ਕਮੈਂਟ ਕੀਤੇ ਸੀ ਉਹਨਾਂ ਦੇ ਖੇਤਾਂ ਦੇ ਵਿੱਚ ਜ਼ਰੂਰ ਸੁੰਡੀ ਆ ਚੁੱਕੀ ਹੈ ਤੇ ਸੁੰਡੀ ਦਾ ਹੱਲ ਕਲੋਰੋ ਕਰਾਟੇ ਹੈ ਨਹੀਂਗਾ। ਜਿਵੇਂ ਨਰਮੇ ਦੇ ਵਿੱਚ ਗੁਲਾਬੀ ਸੁੰਡੀ ਦਾ ਹਾਲੇ ਤੱਕ ਕੋਈ ਹੱਲ ਨਹੀਂ ਨਾ, ਉਵੇਂ ਜਿਹੜੀ ਕਣਕ ਦੇ ਵਿੱਚ ਆ ਰਹੀ ਹੈ ਗੁਲਾਬੀ ਸੁੰਡੀ, ਇਸ ਦਾ ਵੀ ਕੋਈ ਪੱਕਾ ਹੱਲ ਹੈ ਨਹੀਂ। ਜਿਵੇਂ ਹੀ ਠੰਡ ਵਧੂਗੀ, ਇਹ ਆਪਣੇ ਆਪ ਕੰਟਰੋਲ ਹੋ ਜਾਵੇਗੀ। ਜਿਹੜੇ ਕਿਸਾਨ ਵੀਰ ਕੋਰਾਜਨੀ ਸਪਰੇਅ ਕਰੀ ਜਾਂਦੇ ਆ ਨਾ ਯਾਰ, ਯੂਨੀਵਰਸਿਟੀ ਰეკਮੈਂਡ ਕਰਦੀ ਹੈ ਤੇ ਕੁਛ ਕੁ ਚਮਚਿਆਂ ਵੱਲੋਂ ਵੀ ਰეკਮੈਂਡ ਕੀਤੀ ਜਾਂਦੀ ਹੈ, ਤਾਂ ਕੋਰਾਜਨੀ ਇਸ ਵਾਰ ਝੋਨੇ ਤੇ ਕੋਈ ਬਾਹਲਾ ਵਧੀਆ ਰਿਜ਼ਲਟ ਨਹੀਂ ਦਿਖਾਇਆ। ਝੋਨੇ ਦੇ ਵਿੱਚ ਵੀ ਸੁੰਡੀ ਨਹੀਂ ਮਾਰੀ, ਤਾਂ ਕਹ ਕਣਕ ਦੀ ਗੁਲਾਬੀ ਸੁੰਡੀ ਤਾਂ ਉਹਦੀ ਪਹੁੰਚ ਤੋਂ ਬਾਹਰ ਹੀ ਆ। ਅੱਜ ਦੀ ਵੀਡੀਓ ਵਿੱਚ ਇੰਨਾ ਕੁ, ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।